ਇੰਨਾ ਜ਼ਿਆਦਾ ਲੋਕਾਂ ਨੂੰ ਹਸਾਉਂਦੀ ਆ, ਬਟ ਇਹਦੀ ਲਾਈਫ ਦੇ ਬਾਰੇ ਕੀ ਚੀਜ਼ ਆ, ਲਵਪ੍ਰੀਤ ਆਪ ਖੁਦ ਕੀ ਚੀਜ਼ ਆ, ਇਹ ਕਿਸੇ ਨੂੰ ਨਹੀਂ ਪਤਾ। ਮੈਂ ਬਹੁਤ ਛੋਟੀ ਸੀ ਜਦੋਂ ਪਾਪਾ ਦੀ ਡੈਥ ਹੋ ਗਈ ਸੀਗੀ ਤੇ ਮੰਮਾ ਨੇ ਕਿੱਦਾਂ ਕਿੱਦਾਂ ਸੰਘਰਸ਼ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਸਾਨੂੰ ਪਾਲਿਆ। ਜਿੱਦਾਂ ਹੀ ਸਾਡੇ ਪਾਪਾ ਦੀ ਡੈਥ ਹੋਈ ਤਾਂ ਜਿਹੜੀ ਸਾਡੇ ਕੋਲ ਜ਼ਮੀਨ ਜਾਇਦਾਦ ਸੀਗੀ, ਤਾਂ ਸਾਨੂੰ ਪਤਾ ਲੱਗਿਆ ਕਿ ਉਹਨਾਂ ਨੇ ਪਟਵਾਰੀਆਂ ਦੇ ਨਾਲ ਮਿਲ ਕੇ ਜਿਹੜੀ ਵੀ ਜ਼ਮੀਨ ਸੀਗੀ ਸਾਰੀ ਆਪਣੇ ਨਾਮ ਕਰਵਾ ਲਿੱਤੀ। ਛੋਟਾ ਬ੍ਰਦਰ ਗਲਤ ਸੰਗਤ ਵਿੱਚ ਪੈ ਗਿਆ, ਨਸ਼ੇ ਕਰਨ ਲੱਗ ਪਿਆ ਜੀ, ਉਹ ਨਸ਼ਿਆਂ ਦਾ ਆਦੀ ਹੋ ਗਿਆ। ਇੰਨਾ ਕੁ ਜ਼ਿਆਦਾ ਟੌਰਚਰ ਕਰਨ ਲੱਗ ਪਿਆ ਸੀ ਮੇਰੀ ਮੰਮੀ ਨੂੰ ਕਿ ਮੰਮੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਪਾਏਗੀ ਤੇ ਉਹਨਾਂ ਨੂੰ ਵੀ ਹਾਰਟ ਅਟੈਕ ਆ ਗਿਆ। ਤਾਂ ਜਦੋਂ ਮੈਂ ਲਿਖਿਆ, ਪੂਰੀ ਲਿਸਟ ਲੱਗੀ ਹੋਈ ਸੀ ਸੋਸ਼ਲ ਮੀਡੀਆ ਤੇ, ਲੋਕਾਂ ਨੇ ਮੈਨੂੰ ਗਾਲਾਂ ਕੱਢੀਆਂ ਹੋਈਆਂ ਸੀ। ਮੈਂ ਦੇਖ ਕੇ ਬੜਾ ਹੈਰਾਨ ਹੋਈ ਤੇ ਗਾਲਾਂ ਕੱਢਣ ਵਾਲੇ ਜਿਹੜੇ ਵੀਰ ਸੀ ਉਹ ਸਾਰੇ ਦੱਸਣ ਲੱਗੇ, ਮੈਨੂੰ ਦੁੱਖ ਹੋ ਰਿਹਾ ਵਾ ਕਿ ਉਹ ਆਪਣੇ ਪੰਜਾਬੀ ਤੇ। ਸਤਿ ਸ਼੍ਰੀ ਅਕਾਲ ਜੀ, ਮੈਂ Lovepreet Kaur ਤੇ ਅਕਸਰ ਤੁਸੀਂ ਮੈਨੂੰ ਸੋਸ਼ਲ ਮੀਡੀਆ ਤੇ ਦੇਖਦੇ ਰਹਿੰਦੇ ਆ ਕਿ ਮੈਂ ਆਪਣੇ ਵਲੌਗਸ ਪਾਉਂਦੀ ਹਾਂ ਔਰ ਸਾਰਿਆਂ ਨੂੰ ਹਸਾਉਂਦੀ ਰਹਿੰਦੀ ਹਾਂ। ਤਾਂ ਬਹੁਤ ਲੋਕਾਂ ਦੇ ਸਵਾਲ ਇਸ ਚੀਜ਼ ਲਈ ਹੁੰਦੇ ਆ ਕਿ ਲਵਪ੍ਰੀਤ ਵੀ ਇੰਨਾ ਜ਼ਿਆਦਾ ਲੋਕਾਂ ਨੂੰ ਹਸਾਉਂਦੀ ਆ, ਬਟ ਇਹਦੀ ਲਾਈਫ ਦੇ ਬਾਰੇ ਕੀ ਚੀਜ਼ ਆ, ਲਵਪ੍ਰੀਤ ਆਪ ਖੁਦ ਕੀ ਚੀਜ਼ ਆ, ਇਹ ਕਿਸੇ ਨੂੰ ਨਹੀਂ ਪਤਾ। ਚਲੋ ਅੱਜ ਮੈਨੂੰ ਇਸ ਵੀਰ ਜੀ ਨੇ ਇਨਵਾਈਟ ਕੀਤਾ ਇੱਥੇ ਜੋਸ਼ ਟਾਕ ਤੇ ਕਿ ਲਵਪ੍ਰੀਤ ਤੁਸੀਂ ਆਓ ਇੱਥੇ ਤੇ ਆਪਾਂ ਤੁਹਾਡੇ ਬਾਰੇ ਕੁਝ ਗੱਲਬਾਤ ਕਰਨੀ ਆ। ਤੇ ਮੈਨੂੰ ਇਹ ਸੁਣ ਕੇ ਬੜਾ ਵਧੀਆ ਲੱਗਿਆ। ਮੈਂ ਕਿਹਾ ਚਲੋ ਇੱਕ ਮੌਕਾ ਆਪਾਂ ਨੂੰ ਜੋਸ਼ ਟਾਕ ਨੇ ਅੱਜ ਦਿੱਤਾ ਆ, ਤਾਂ ਕਿਉਂ ਨਾ ਆਪਾਂ ਜਾ ਕੇ ਆਪਣੇ ਦਿਲ ਦੀ ਗੱਲ ਕਰੀਏ, ਕਿਉਂਕਿ ਆਪਾਂ ਕਿਸੇ ਨਾਲ ਆਪਣੇ ਦਿਲ ਦੀ ਗੱਲ ਛੇਤੀ ਸ਼ੇਅਰ ਨਹੀਂ ਕਰਦੇਗੇ। ਇਸ ਕਰਕੇ ਆਪਾਂ ਜੋਸ਼ ਟਾਕ ਤੇ ਆਏ ਆ, ਕਿਉਂਕਿ ਲੋਕਾਂ ਦੇ ਜਿਹੜੇ ਸਵਾਲ ਸੀਗੇ ਕਿ ਲਵਪ੍ਰੀਤ ਹਮੇਸ਼ਾ ਹੱਸਦੀ ਆ ਔਰ ਲੋਕਾਂ ਨੂੰ ਹਸਾਉਂਦੀ ਆ। ਮੇਰੇ ਪਾਪਾ ਨਹੀਂ ਸੀਗੇ ਤੇ ਬਹੁਤ ਔਖਾ ਮੈਂ ਆਪਣੀ ਜ਼ਿੰਦਗੀ ਦਾ ਟਾਈਮ ਸਪੈਂਡ ਕੀਤਾ ਆਪਣੀ ਮੰਮਾ ਦੇ ਨਾਲ ਤੇ ਬਹੁਤ ਲਗਾ ਲਓ ਮੈਂ ਬਹੁਤ ਛੋਟੀ ਸੀ ਜਦੋਂ ਪਾਪਾ ਦੀ ਡੈਥ ਹੋ ਗਈ ਸੀਗੀ ਤੇ ਮੰਮਾ ਨੇ ਕਿੱਦਾਂ ਕਿੱਦਾਂ ਸੰਘਰਸ਼ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਸਾਨੂੰ ਪਾਲਿਆ। ਮੇਰੇ ਦੋ ਬ੍ਰਦਰ ਨੇ ਜੀ ਤੇ ਮੈਂ ਇਕੱਲੀ ਬੜੀ ਸੀਗੀ ਤੇ ਜ਼ਿੰਮੇਵਾਰੀਆਂ ਵੀ ਜ਼ਿਆਦਾ ਬੜੀਆਂ ਸੀਗੀਆਂ। ਪਾਪਾ ਦੀ ਡੈਥ ਦੇ ਮਗਰੋਂ ਮੰਮੀ ਨੇ ਬਹੁਤ ਹੀ ਮਿਹਨਤ ਕੀਤੀ ਹੈ ਜੀ, ਹਾਰਡ ਵਰਕ ਕੀਤਾ ਉਹਨਾਂ ਨੇ। ਸਿਰਫ ਸਾਨੂੰ ਉਹਨਾਂ ਨੇ ਖਾਣਾ ਹੀ ਖਵਾ ਸਕੇ ਆ, ਸਾਡੇ ਜਿਹੜੇ ਪੜ੍ਹਾਈ ਦੇ ਅਰਮਾਨ ਸੀਗੇ ਉਹ ਪੂਰੇ ਨਹੀਂ ਹੋ ਸਕੇ, ਕਿਉਂਕਿ ਪੈਸਿਆਂ ਦੀ ਸ਼ਾਰਟੇਜ ਹੋਣ ਕਰਕੇ ਨਾ ਜਾਂ ਤਾਂ ਸਾਡੀ ਪੜ੍ਹਾਈ ਪੂਰੀ ਕਰਵਾਉਂਦੇ ਤੇ ਜਾਂ ਸਾਨੂੰ ਪੇਟ ਭਰ ਉਹ ਖਾਣਾ ਦਿੰਦੇ। ਤਾਂ ਉਹਨਾਂ ਨੇ ਸਾਨੂੰ ਪੇਟ ਭਰ ਕੇ ਖਾਣਾ ਤਾਂ ਦਿੱਤਾ, ਪਰ ਅਸੀਂ ਪੜ੍ਹਾਈ ਪਾਸੋਂ ਚੂਕ ਗਏ। ਮੈਂ ਪਲੱਸ ਟੂ ਹੀ ਕੰਪਲੀਟ ਕਰ ਪਾਈ, ਉਸ ਤੋਂ ਅੱਗੇ ਦੀ ਸਟੱਡੀ ਮੇਰੀ ਸਾਰੀ ਅਨਕੰਪਲੀਟ ਰਹਿ ਗਈ। ਤੇ ਮੇਰੇ ਦੋ ਬ੍ਰਦਰ ਸੀਗੇ, ਉਹਨਾਂ ਨੇ ਵੀ ਮੁਸ਼ਕਿਲ ਨਾਲ ਹੀ ਉਹ ਟੈਂਥ ਕੰਪਲੀਟ ਕਰ ਪਾਏ, ਕਿਉਂਕਿ ਮੰਮੀ ਜੀ ਦੀ ਇੰਨੀ ਹੈਸੀਅਤ ਨਹੀਂ ਸੀਗੀ ਪਾਪਾ ਜੀ ਦੀ ਡੈਥ ਤੋਂ ਬਾਅਦ ਕਿ ਅਸੀਂ ਪੜ੍ਹ ਲਿਖ ਕੇ ਕੁਝ ਚੰਗਾ ਕਰ ਸਕਦੇ। ਤੇ ਸਾਡੀ ਸਭ ਤੋਂ ਬੜਾ ਜਿਹੜਾ ਸਾਡੇ ਰਾਸਤੇ 'ਚ ਕੰਡੇ ਬਣੇ, ਉਹ ਬਣੇ ਜੀ ਸਾਡੇ ਦੂ- ਰਿਸ਼ਤੇਦਾਰ, ਜਿਨ੍ਹਾਂ ਨੇ ਸਾਡੀ ਕਦੇ ਬਾਂਹ ਨਹੀਂ ਫੜੀ ਗੀ। ਬਹੁਤ ਅਸੀਂ ਕੋਸ਼ਿਸ਼ ਕੀਤੀ ਕਿ ਸਾਡੇ ਰਿਸ਼ਤੇਦਾਰ ਸਾਡੀ ਬਾਂਹ ਫੜਨ ਆ ਕੇ, ਜਿੱਦਾਂ ਲਗਾ ਲਓ ਤਾਏ ਚਾਚੇ, ਕਿਉਂਕਿ ਕਦੇ ਵੀ ਫਾਦਰ ਦੀ ਡੈਥ ਹੋਣ ਤੋਂ ਬਾਅਦ ਉਮੀਦ ਆਪਣੀ ਜਾਗਦੀ ਹੈ ਤਾਇਆ ਜਾਂ ਚਾਚਾ ਜੀ ਦੇ ਉੱਪਰ।
ਕਿ ਉਹ ਸਾਡੇ ਨਾਲ ਖੜਨਗੇ, ਬਾਂਹ ਨਾਲ ਬਾਂਹ ਫੜਨਗੇ, ਪਰ ਨਹੀਂ। ਜਿੱਦਾਂ ਹੀ ਸਾਡੇ ਪਾਪਾ ਦੀ ਡੈਥ ਹੋਈ ਤਾਂ ਜਿਹੜੀ ਸਾਡੇ ਕੋਲ ਜ਼ਮੀਨ ਜਾਇਦਾਦ ਸੀਗੀ, ਤਾਂ ਸਾਨੂੰ ਪਤਾ ਲੱਗਿਆ ਕਿ ਉਹਨਾਂ ਨੇ ਪਟਵਾਰੀਆਂ ਦੇ ਨਾਲ ਮਿਲ ਕੇ ਜਿਹੜੀ ਵੀ ਜ਼ਮੀਨ ਸੀਗੀ ਸਾਰੀ ਆਪਣੇ ਨਾਮ ਕਰਵਾ ਲਿੱਤੀ ਸੀਗੀ ਤੇ ਇਸ ਕਰਕੇ ਜੀ ਬਹੁਤ ਤੰਗੀਆਂ ਦਾ ਸਾਹਮਣਾ ਕਰਨਾ ਪਿਆ। ਦੋ ਬ੍ਰਦਰ ਸੀਗੇ, ਛੋਟਾ ਬ੍ਰਦਰ ਗਲਤ ਸੰਗਤ ਵਿੱਚ ਪੈ ਗਿਆ, ਨਸ਼ੇ ਕਰਨ ਲੱਗ ਪਿਆ ਜੀ, ਉਹ ਨਸ਼ਿਆਂ ਦਾ ਆਦੀ ਹੋ ਗਿਆ। Day by day, day by day ਉਹਦੇ ਨਸ਼ੇ ਇੰਨੇ ਕੁ ਜ਼ਿਆਦਾ ਵੱਧ ਗਏ ਕਿ ਸਾਡੇ ਹੱਥੋਂ ਉਹ ਬਾਹਰ ਹੋਣ ਲੱਗ ਪਿਆ। ਰੋਜ਼ ਘਰ ਵਿੱਚ ਕਲਾ ਕਲੇਸ਼ ਰਹਿਣ ਲੱਗ ਪਿਆ। ਮੰਮੀ ਜੀ ਦੇ ਉੱਪਰ ਉਹ ਹੱਥ ਵੀ ਚੱਕਣ ਲੱਗ ਪਿਆ ਸੀਗਾ ਕਿ ਜਿੱਥੋਂ ਮਰਜ਼ੀ ਕਰ ਵੀ ਮੈਨੂੰ ਪੈਸੇ ਚਾਹੀਦੇ ਆ, ਮੈਨੂੰ ਪੈਸੇ ਲਿਆ ਕੇ ਦਿਓ। ਪਰ ਮੰਮੀ ਕਿੱਥੋਂ ਦੇ ਸਕਦੇ ਸੀਗੇ? ਮੈਂ ਵੀ ਛੋਟੀ ਸੀਗੀ, ਬਹੁਤ ਛੋਟੀ ਏਜ ਦੀ ਸੀ ਮੈਂ, ਅਠਾਰਾਂ ਸਾਲ ਪਲੱਸ ਉੱਨੀ ਦੀ ਹੋਈ ਸੀਗੀ ਕਿ ਜਦੋਂ ਮੇਰੀ ਮੈਰਿਜ ਹੋ ਗਈ ਸੀਗੀ। ਚੰਗੇ ਘਰ ਚਲੋ ਇੱਕ ਅੱਛੇ ਹਸਬੈਂਡ ਮਿਲੇ, ਹਸਬੈਂਡ ਨੇ ਮੇਰਾ ਬਹੁਤ ਸਪੋਰਟ ਕੀਤਾ ਵਾ। ਇਹ ਮੈਂ ਸਾਰੀ ਸਾਰੀ ਦੁਨੀਆ ਨੂੰ ਕਹਿਣਾ ਚਾਹੂੰਗੀ ਕਿ ਅਗਰ ਤੁਹਾਡੇ ਹਸਬੈਂਡ ਚੰਗੇ ਨੇ ਨਾ, ਤਾਂ ਹਰ ਇੱਕ ਔਰਤ ਨੂੰ ਖੁੱਲ੍ਹ ਕੇ ਇਹ ਗੱਲ ਬੋਲਣੀ ਚਾਹੀਦੀ ਹੈ ਕਿ ਮੇਰੇ ਹਸਬੈਂਡ ਵਾਕਈ ਚੰਗੇ ਆ, ਵਾਕਈ ਉਹਨਾਂ ਨੇ ਬਹੁਤ ਮਦਦ ਕੀਤੀ ਆ। ਇੱਕ ਦਿਨ ਫਿਰ ਅਜਿਹਾ ਮਾੜਾ ਟਾਈਮ ਮੇਰੇ ਉੱਪਰ ਆਇਆ ਕਿ ਮੈਨੂੰ ਪਤਾ ਲੱਗਿਆ ਕਿ ਮੇਰੇ ਮੰਮੀ ਦੀ ਡੈਥ ਹੋ ਗਈ, ਉਹਨਾਂ ਨੂੰ ਬ੍ਰੇਨ ਅਟੈਕ ਆ ਗਿਆ। ਉਹਦਾ ਕਾਰਨ ਸੀ ਜੀ ਮੇਰਾ ਛੋਟਾ ਭਰਾ, ਕਿਉਂਕਿ ਉਹ ਨਸ਼ੇ ਦੀ ਦਲਦਲ 'ਚ ਇੰਨਾ ਧੱਸ ਚੁੱਕਿਆ ਸੀਗਾ ਕਿ ਇੰਨਾ ਕੁ ਜ਼ਿਆਦਾ ਟੋਰਚਰ ਕਰਨ ਲੱਗ ਪਿਆ ਸੀ ਮੇਰੀ ਮੰਮੀ ਨੂੰ ਕਿ ਮੰਮੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਪਾਏਗੀ ਤੇ ਉਹਨਾਂ ਨੂੰ ਵੀ ਹਾਰਟ ਅਟੈਕ ਆ ਗਿਆ, ਉਹ ਖਤਮ ਹੋ ਗਏ, ਦੁਨੀਆ ਤੋਂ ਚਲੇ ਗਏ। ਫਾਦਰ ਤਾਂ ਮੇਰੇ ਹੈ ਹੀ ਨਹੀਂ ਸੀਗੇ, ਮਦਰ ਵੀ ਚਲੇ ਗਏ ਤੇ ਇੱਕ ਬ੍ਰਦਰ ਸੀ ਮੇਰਾ, ਮੇਰੇ ਤੋਂ ਛੋਟਾ ਸੀ ਮਤਲਬ। ਤੇ ਤੰਗੀਆਂ ਤਰੁੱਟੀਆਂ ਨੂੰ ਦੇਖਦੇ ਹੋਏ ਚਲੋ ਕਿੱਦਾਂ ਕਿੱਦਾਂ ਕਰਕੇ ਅਸੀਂ ਆਪਣੇ ਬ੍ਰਦਰ ਨੂੰ ਥੋੜ੍ਹਾ ਸਟੈਂਡ ਕੀਤਾ, ਇੱਕ ਗੱਡੀ ਲੈ ਕੇ ਦਿੱਤੀ ਕਿ ਚਲੋ ਆਪਣਾ ਪਾਲਣ ਪੋਸ਼ਣ ਇਹ ਕਰਦਾ ਰਹੂਗਾ, ਹੈ ਨਾ, ਕਿਉਂਕਿ ਮੇਰੇ ਹਸਬੈਂਡ ਬਹੁਤ ਚੰਗੇ ਸੀ, ਉਹਨਾਂ ਦੀ ਮਦਦ ਨਾਲ ਹੀ ਸਭ ਕੁਝ ਹੋ ਰਿਹਾ ਸੀਗਾ। ਇੰਨੇ ਵਿੱਚ ਕੀ ਹੁੰਦਾ, ਮੇਰੇ ਬ੍ਰਦਰ ਦਾ ਐਕਸੀਡੈਂਟ ਹੋ ਜਾਂਦਾ ਆ ਤੇ ਉਹਦੀ ਇੱਕ ਲੱਤ ਦਾ ਚੂਲਾ ਟੁੱਟ ਜਾਂਦਾ। ਫਿਰ ਉਹ ਸਾਰੀ ਪ੍ਰੋਬਲਮ ਸਾਨੂੰ ਫੇਸ ਕਰਨੀ ਪਈ ਦੁਬਾਰਾ ਤੇ ਇਹਨਾਂ ਦੀ ਮਦਦ ਦੇ ਨਾਲ ਅਸੀਂ ਆਪਣੇ ਬ੍ਰਦਰ ਦਾ ਆਪਰੇਸ਼ਨ ਕਰਵਾਇਆ ਤੇ ਅੱਜ ਫਿਰ ਅਸੀਂ ਉਸ ਹਾਲਤ 'ਤੇ ਪਹੁੰਚੇ ਹੋਏ ਹਾਂ ਕਿ ਮੇਰੇ ਬ੍ਰਦਰ ਦੀ ਇੰਨੀ ਏਜ ਵੀ ਨਹੀਂ ਹੈਗੀ ਤੇ ਮੈਂ ਇੱਕ ਭੈਣ ਤਾਂ ਉਹਦੀ ਹੈਗੀ ਹੈਗੀ ਆ, ਪਰ ਇੱਕ ਮਾਂ ਬਣ ਕੇ ਮੈਂ ਉਹਨਾਂ ਆਪਣੇ ਦੋਨਾਂ ਭਰਾਵਾਂ ਦੇ ਨਾਲ ਮੈਂ ਖੜ੍ਹੀ ਹਾਂ। ਕਿਉਂਕਿ ਜਦੋਂ ਕਹਿੰਦੇ ਨਾ ਮਾਂ ਗੁਜ਼ਰ ਜਾਵੇ ਤਾਂ ਵੱਡੀ ਭੈਣ ਜਿਹੜੀ ਹੁੰਦੀ ਆ ਉਹ ਹਮੇਸ਼ਾ ਇੱਕ ਭਰਾਵਾਂ ਦੇ ਨਾਲ ਮਾਂ ਵਾਂਗੂ ਉਹਨੂੰ ਰਹਿਣਾ ਪੈਂਦਾ ਆ। ਮੈਂ ਰਹੀ ਔਰ ਰਹਿ ਵੀ ਰਹੀ ਅੱਜ ਵੀ। ਤੇ ਮੇਰੇ ਭਰਾ ਦਾ ਹੁਣ ਫੇਰ ਦੁਬਾਰਾ ਆਪਰੇਸ਼ਨ ਆ ਚੂਲੇ ਦਾ, ਕਿਉਂਕਿ ਦੂਸਰੀ ਲੱਤ ਦਾ ਜਿਹੜਾ ਚੂਲਾ ਟੁੱਟ ਗਿਆ ਸੀ ਨਾ, ਉਹ ਮੇਰੇ ਹਸਬੈਂਡ ਦੇ ਸਪੋਰਟ ਦੇ ਨਾਲ ਅਸੀਂ ਹੁਣ ਦੂਸਰਾ ਚੂਲਾ ਉਹਨਾਂ ਦਾ ਬਦਲਵਾਉਣਾ ਆ। ਜ਼ਿੰਦਗੀ ਦੇ ਵਿੱਚ ਸੰਕਟ ਬਹੁਤ ਦੇਖੇ। ਮੈਂ ਆਪਣੀ ਸੋਸ਼ਲ ਵੀਡੀਓ ਜਿੰਨੀਆਂ ਵੀ ਅਪਲੋਡ ਕਰਦੀ ਹਾਂ, ਉਹਦੇ ਵਿੱਚ ਤੁਸੀਂ ਮੈਨੂੰ ਹਮੇਸ਼ਾ ਹੱਸਦੇ ਦੇਖਦੇ ਆ ਕਿ ਲਵਪ੍ਰੀਤ ਹਮੇਸ਼ਾ ਹੱਸਦੀ ਆ, ਮਜ਼ਾਕ ਹੀ ਬਣਾਉਂਦੀ ਰਹਿੰਦੀ ਆ ਕਿਸੇ ਦਾ ਵੀ, ਤੁਸੀਂ ਸਾਰੇ ਸੋਚਦੇ ਹੋਵੋਗੇ। ਪਰ ਕਦੇ ਕਿਸੇ ਨੇ ਇਹ ਚੀਜ਼ ਮਹਿਸੂਸ ਨਹੀਂ ਕੀਤੀ ਕਿ ਲਵਪ੍ਰੀਤ ਦੇ ਇਹਨਾਂ ਹਾਸਿਆਂ ਦੇ ਪਿੱਛੇ ਕਿੱਡੇ ਬੜੇ ਦੁੱਖ ਹੋ ਸਕਦੇ ਨੇ। ਇਹ ਤੁਸੀਂ ਸਮਝ ਸਕਦੇ ਆ ਜਿਹਦੀ ਛੋਟੀ ਜਿਹੀ ਏਜ 'ਚ ਜਿਹਦੇ ਫਾਦਰ ਦੁਨੀਆ ਤੋਂ ਚਲੇ ਜਾਣ, ਜਿਨ੍ਹਾਂ ਦੇ ਜਿਹਨੇ ਕੁੜੀ ਦੇ ਹਜੇ ਸੁਪਨੇ ਵੀ ਪੂਰੇ ਨਹੀਂ ਹੋਏ ਹੁੰਦੇਗੇ, ਉਹਨਾਂ ਦੇ ਮਦਰ ਵੀ ਦੁਨੀਆ ਤੋਂ ਚਲੇ ਜਾਣ ਤੇ ਦੋ ਬ੍ਰਦਰ ਭਰਾ ਹੋਣ, ਬਟ ਉਹਨਾਂ ਨੂੰ ਦੇਖਣੇ ਜਾਂ ਕਹਿ ਲਓ ਪੁੱਛਣੇ ਵਾਲਾ ਲਾਈਫ ਦੇ ਵਿੱਚ ਕੋਈ ਨਹੀਂ ਹੈਗਾ। ਸੋ ਆਹ ਮੇਰੀ ਜੀ ਜਿਹੜੀ ਤੁਸੀਂ ਕਹਾਣੀ ਸੁਣੀ ਆ, ਇਹ ਮੇਰੀ ਪਰਦੇ ਦੀ ਅਸਲ ਜ਼ਿੰਦਗੀ ਦੀ ਕਹਾਣੀ ਮੇਰੀ ਇਹੀ ਆ, ਜਿਹੜੀ ਮੈਂ ਅੱਜ ਫਸਟ ਟਾਈਮ ਪਹਿਲੀ ਵਾਰ ਮੈਂ ਜੋਸ਼ ਟਾਕ ਚੈਨਲ ਤੇ ਦੱਸਿਆ ਵਾ। ਅਦਰਵਾਈਜ਼ ਮੈਂ ਹਮੇਸ਼ਾ ਇਹੀ ਉਮੀਦ ਕਰਦੀ ਹਾਂ ਕਿ ਲੋਕਾਂ ਨੂੰ ਮੈਂ ਮੈਂ ਜੋ ਦੁੱਖ ਦੇਖੇ ਆ, ਕਿ ਕੋਈ ਵੀ ਅਗਰ ਮੇਰੀ ਵੀਡੀਓ ਦੇਖਦਾ ਨਾ ਸੋਸ਼ਲ ਮੀਡੀਆ ਤੇ, ਤਾਂ ਦੇਖ ਕੇ ਸਿਰਫ ਹੱਸੇ, ਕਿਉਂਕਿ ਮੈਂ ਕਿਸੇ ਦੇ ਦੁੱਖ ਦਾ ਕਾਰਨ ਨਹੀਂ ਬਣਨਾ ਚਾਹੁੰਦੀ, ਕਿਉਂਕਿ ਦੁੱਖ ਤਾਂ ਮੇਰੀ ਜ਼ਿੰਦਗੀ 'ਚ ਬਹੁਤ ਆਏ ਆ। ਮੈਂ ਚਾਹੁੰਦੀ ਹਾਂ ਮੇਰੀ ਸੋਸ਼ਲ ਮੀਡੀਆ ਤੇ ਵੀਡੀਓ ਦੇਖੋ ਤਾਂ ਤੁਸੀਂ ਹੱਸੋ ਤੇ ਹ ਤੁਹਾਡੇ ਹਾਸਿਆਂ ਦਾ ਮੈਂ ਕਾਰਨ ਬਣਾ, ਤੁਹਾਡੇ ਦੁੱਖਾਂ ਦਾ ਕਾਰਨ ਨਾ ਬਣਾ। ਮੈਂ ਤਾਂ ਲੋਕਾਂ ਨੂੰ ਹਸਾਉਣ ਦੇ ਲਈ ਵੀਡੀਓ ਅਪਲੋਡ ਕਰਦੀ ਹਾਂ, ਪਰ ਇੱਕ ਦਿਨ ਕੀ ਹੋਇਆ, ਮੈਂ ਸੋਚਿਆ ਕਿ ਚਲੋ ਚੰਗੀਆਂ ਪੋਸਟ ਮੈਂ ਸ਼ੇਅਰ ਕੀਤੀਆਂ, ਆਪਣੇ ਪੰਜਾਬ ਦੀਆਂ ਹੀ ਵੀਡੀਓ ਹੁੰਦੀਆਂ ਨੇ ਜਿਹੜੇ ਕਿ ਮੈਂ ਪੰਜਾਬ ਦੇ ਸੋਸ਼ਲ ਮੁੱਦੇ ਚੱਕਦੀ ਹਾਂ। ਤਾਂ ਮੈਂ ਸੋਚਿਆ ਕਮੈਂਟ ਪੜ੍ਹਦੀ ਇਹਨਾਂ ਦੇ ਤੇ ਸ਼ਾਇਦ ਹੋ ਸਕਦਾ ਮੇਰੇ ਲਈ ਕਿਸੇ ਨੇ ਕੁਝ ਚੰਗਾ ਲਿਖਿਆ ਹੋਵੇ। ਤਾਂ ਜਦੋਂ ਮੈਂ ਲਿਖਿਆ, ਪੂਰੀ ਲਿਸਟ ਲੱਗੀ ਹੋਈ ਸੀ ਸੋਸ਼ਲ ਮੀਡੀਆ ਤੇ, ਲੋਕਾਂ ਨੇ ਮੈਨੂੰ ਗਾਲਾਂ ਕੱਢੀਆਂ ਹੋਈਆਂ ਸੀ। ਮੈਂ ਦੇਖ ਕੇ ਬੜਾ ਹੈਰਾਨ ਹੋਈ। ਮੈਂ ਕਿਹਾ ਲੋਕ ਤਾਂ ਕਹਿੰਦੇ ਵੀ ਪੰਜਾਬ ਦੀਆਂ ਧੀਆਂ ਸ਼ੂਰਵੀਰ ਤੇ ਯੋਧਾ ਕੌਮ ਹੁੰਦੀਆਂ ਨੇ ਤੇ ਇਦਾਂ ਕਰਕੇ ਇਹਨਾਂ ਨੂੰ ਪੁਕਾਰਿਆ ਜਾਂਦਾ ਆ, ਤੇ ਮੈਨੂੰ ਤਾਂ ਇਹਨਾਂ ਨੇ ਗਾਲਾਂ ਲਿਖੀਆਂ ਹੋਈਆਂ ਵਾ, ਜਦ ਕਿ ਮੇਰੀ ਗਲਤੀ ਕੀ ਸੀਗੀ? ਗਲਤੀ ਮੇਰੀ ਇਹ ਸੀਗੀ ਕਿ ਮੈਂ ਲੋਕਾਂ ਦੇ ਹੱਕਾਂ ਦੀ ਆਵਾਜ਼ ਚੱਕਦੀ ਹਾਂ, ਮੈਂ ਸਰਕਾਰਾਂ ਦੇ ਖਿਲਾਫ ਕੋਈ ਜਿਹੜੇ ਕੋਈ ਗਲਤ ਕੰਮ ਹੁੰਦਾ ਵਾ ਜਾਂ ਕਿਸੇ ਨਾਲ ਧੱਕਾ ਜਾਂ ਅਨਿਆਏ ਹੁੰਦਾ ਵਾ, ਮੈਂ ਉਹਦੇ ਖਿਲਾਫ ਆਵਾਜ਼ ਚੁੱਕਦੀ ਹਾਂ। ਸਿਰਫ ਇਹ ਕਾਰਨ ਬਣਿਆ ਕਿ ਲੋਕਾਂ ਨੇ ਮੈਨੂੰ ਇੰਨੇ ਕਮੈਂਟ ਕੀਤੇ ਹੋਏ ਸੀਗੇ ਗਲਤ। ਤਾਂ ਮੈਂ ਸੋਚਿਆ ਵੀ ਸਿੱਖ ਸਾਡਾ ਭਾਈਚਾਰਾ ਜਿਹੜਾ ਹਮੇਸ਼ਾ ਇਹ ਗੱਲ ਬੋਲਦਾ ਆ ਕਿ ਅਸੀਂ ਤਾਂ ਆਪਣੇ ਪੰਜਾਬ ਦੇ ਰਾਖੇ ਆ ਤੇ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਅਸੀਂ ਜਾਨਾਂ ਬਚਾਈਆਂ ਵਾ, ਵੀ ਇਹ ਉਹੀ ਵੀਰ ਨੇ ਜਿਹੜੇ ਕਿ ਮੈਨੂੰ ਅੱਜ ਕਮੈਂਟ ਕਰ ਰਹੇ ਨੇ। ਮੈਂ ਵੀ ਵੀਰੋ ਪੰਜਾਬ ਦੀ ਆ, ਮੈਂ ਵੀ ਤੁਹਾਡੇ ਮੁੱਦੇ ਹੀ ਚੱਕਦੀ ਆ, ਹਮੇਸ਼ਾ ਤੁਹਾਡੇ ਨਾਲ ਮੈਂ ਖੜੀ ਆ, ਕਿੱਥੇ ਨਹੀਂ ਗਈ ਗੀ ਦੱਸੋ ਤੁਸੀਂ। ਜਿਨ੍ਹਾਂ ਨੂੰ ਕਿਤੇ ਵੀ ਸੋਸ਼ਲ ਮੀਡੀਆ ਤੇ ਲੋੜ ਪਈ ਆ, ਮੈਂ ਪਹਿਲ ਦੇ ਆਧਾਰ ਤੇ ਉੱਥੇ ਪਹੁੰਚੀ ਆ ਔਰ ਜਾ ਕੇ ਹਮੇਸ਼ਾ ਸਾਰਿਆਂ ਦਾ ਸਾਥ ਦਿੱਤਾ ਆ। ਤੇ ਬਦਲੇ ਵਿੱਚ ਮੈਨੂੰ ਗਾਲਾਂ ਲਿਖੀਆਂ ਗਈਆਂ ਸੀਗੀਆਂ ਤੇ ਗਾਲਾਂ ਕੱਢਣ ਵਾਲੇ ਜਿਹੜੇ ਵੀਰ ਸੀ ਉਹ ਸਾਰੇ ਦੱਸਣ ਲੱਗੇ ਮੈਨੂੰ ਦੁੱਖ ਹੋ ਰਿਹਾ ਵਾ ਕਿ ਉਹ ਆਪਣੇ ਪੰਜਾਬੀ ਤੇ ਸਿੱਖ ਵੀਰ ਸੀ। ਸਿਰਾਂ ਦੇ ਉੱਪਰ ਉਹਨਾਂ ਨੇ ਦਸਤਾਰਾਂ ਸਜਾਈਆਂ ਹੋਈਆਂ ਸੀ, ਬਹੁਤ ਸੋਹਣੇ ਲੱਗ ਰਹੇ ਸੀਗੇ, ਪਰ ਉਹਨਾਂ ਦੀ ਸ਼ਬਦਾਵਲੀ ਜਿਹੜੀ ਲਿਖਣ ਦੀ ਸੀਗੀ ਉਹ ਇੰਨੀ ਕੁ ਜ਼ਿਆਦਾ ਗੰਦੀ ਸੀ ਨਾ ਕਿ ਅਗਰ ਉਹਨਾਂ ਦੀ ਬੇਟੀ ਜਾਂ ਉਹਨਾਂ ਦੀ ਮਾਤਾ ਵੀ ਪੜ੍ਹ ਲੂੰਗੀ ਨਾ, ਵੀ ਉਹ ਵੀ ਪੜ੍ਹ ਕੇ ਇਹ ਚੀਜ਼ ਸੋਚੂਗੀ ਕਿ ਇੰਨਾ ਗੰਦਾ ਕਮੈਂਟ ਵੀ ਇਹ ਮੇਰੇ ਬੇਟੇ ਨੇ ਕੀਤਾ ਆ, ਵੀ ਇਹੋ ਜਿਹੀ ਕਮੈਂਟ ਗੰਦੇ ਕਮੈਂਟ ਕਰਦੇ ਆ ਲੋਕ। ਦੇਖੋ ਤੁਸੀਂ, ਮੈਂ ਤਾਂ ਹਸਾਇਆ ਤੁਹਾਨੂੰ ਤੇ ਤੁਸੀਂ ਮੈਨੂੰ ਬਦਲੇ ਵਿੱਚ ਕੀ ਦਿੱਤਾ? ਰਵਾਇਆ। ਇਹੀ ਕੀਤਾ ਨਾ ਤੁਸੀਂ ਮੇਰੇ ਲਈ। ਸੋ ਕਿਉਂ ਨਹੀਂ ਤੁਸੀਂ ਸਮਝਦੇ ਮੈਂ ਵੀ ਤਾਂ ਕਿਸੇ ਦੀ ਧੀ ਆ, ਮੈਂ ਵੀ, ਮੈਨੂੰ ਵੀ ਦੁਨੀਆ ਵਿੱਚ ਮੈਂ ਵੀ ਆਈ, ਮੈਨੂੰ ਵੀ ਕਿਸੇ ਨੇ ਪੈਦਾ ਕੀਤਾ ਆ, ਮੇਰੇ ਵੀ ਕੁਝ ਰਾਈਟ ਬਣਦੇ ਆ ਕਿ ਮੈਂ ਆਪਣਾ ਜੋ ਮੇਰੇ ਦਿਲ 'ਚ ਆਪਣਾ ਪੱਖ ਮੈਂ ਲੋਕਾਂ ਦੇ ਸਾਹਮਣੇ ਰੱਖਾਂ। ਠੀਕ ਹੈ, ਆਪਣਾ ਵਿਚਾਰ ਨਹੀਂ ਮਿਲਦੇਗੇ ਤਾਂ ਤੁਸੀਂ ਆਪਣੇ ਵਿਚਾਰ ਰੱਖੋ, ਮੈਂ ਆਪਣੇ ਵਿਚਾਰ ਰੱਖ ਰਹੀ ਹਾਂ, ਪਰ ਇੰਨੀਆਂ ਗੰਦੀਆਂ ਗਾਲਾਂ ਕੱਢਣੀਆਂ ਇਹ ਗੱਲਾਂ ਠੀਕ ਨਹੀਂ ਹੈਗੀਆਂ। ਸੋ ਆਪਣੇ ਸਿੱਖ ਕੌਮ ਨੂੰ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ ਹੈਗੀਆਂ ਕਿ ਆਪਾਂ ਕਿਸੇ ਧੀ ਭੈਣ ਨੂੰ ਗਾਲਾਂ ਕੱਢੀਏ। ਸੋ ਵੀਰੋ, ਮੈਂ ਸਾਰਿਆਂ ਨੂੰ ਇਹ ਗੱਲ ਜ਼ਰੂਰ ਬੋਲੂੰਗੀ ਕਿ ਇਸ ਚੀਜ਼ ਦਾ ਧਿਆਨ ਰੱਖਿਆ ਕਰੋ ਕਿ ਕਿਸੇ ਵੀ ਧੀ ਭੈਣ ਨੂੰ ਅਗਰ ਆਪਾਂ ਕਮੈਂਟ ਕਰਨਾ ਵਾ ਔਰ ਸਾਡੀ ਵਿਚਾਰਧਾਰਾ ਅਗਰ ਉਹਨਾਂ ਦੇ ਨਾਲ ਨਹੀਂ ਮਿਲਦੀ ਗੀ, ਤਾਂ ਉਹਨਾਂ ਨੂੰ ਗਲਤ ਕਮੈਂਟ ਕਰਨ ਦੀ ਬਜਾਏ ਉਹਨੂੰ ਸਹੀ ਤਰੀਕੇ ਨਾਲ ਸਮਝਾਇਆ ਕਰੋ ਤਾਂ ਜੋ ਉਹ ਸਮਝ ਜਾਇਆ ਕਰੇ। ਜਦੋਂ ਮੇਰੇ ਮੰਮਾ ਜੀ ਦੀ ਡੈਥ ਹੋ ਗਈ ਇੱਕ ਵਾਰੀ ਮੈਂ ਪੂਰੀ ਤਰ੍ਹਾਂ ਟੁੱਟ ਚੁੱਕੀ ਸੀਗੀ, ਮੈਨੂੰ ਸਮਝ ਹੀ ਨਹੀਂ ਆਇਆ ਕਿ ਮੈਂ ਆਪਣੀ ਜ਼ਿੰਦਗੀ 'ਚ ਕੀ ਕਰਾਂ, ਕੀ ਨਾ ਕਰਾਂ, ਕਿਉਂਕਿ ਬਹੁਤ ਮਹੱਤਵਪੂਰਨ ਹੁੰਦੀ ਇੱਕ ਔਰਤ ਲਈ ਉਹਦੀ ਮਾਂ, ਕਿਉਂਕਿ ਉਹਨੂੰ ਫੈਸਲੇ ਕਰਾਉਣ 'ਚ ਇੰਨਾ ਜ਼ਿਆਦਾ ਸਟਰੋਂਗ ਕਰ ਦਿੰਦੀ ਆ ਕਿ ਉਹ ਆਪਣੀ ਬੇਟੀ ਨੂੰ ਦੱਸਦੀ ਹੈ ਕੀ ਬੇਟਾ ਤੇਰੇ ਲਈ ਸਹੀ ਆ, ਕੀ ਤੇਰੇ ਲਈ ਨਹੀਂ ਸਹੀ। ਤੇ ਮੈਂ ਟੁੱਟ ਕੇ ਚੂਰ ਹੋ ਗਈ ਸੀਗੀ। ਫਿਰ ਮੈਂ ਆਪਣੇ ਆਪ ਦੇ ਵਿੱਚ ਟੁੱਟਣ ਤੋਂ ਬਾਅਦ ਮੈਂ ਆਪਣੇ ਆਪ 'ਚ ਇੱਕ ਫੈਸਲਾ ਕੀਤਾ ਕਿ ਲਵਪ੍ਰੀਤ, ਤੇਰੇ ਦੋ ਭਰਾ ਵੀ ਨੇ ਤੇ ਤੂੰ ਆਪਣੇ ਲਈ ਨਹੀਂ, ਹੁਣ ਆਪਣੇ ਭਰਾਵਾਂ ਦੇ ਲਈ ਜਾਂ ਆਪਣੇ ਮੇਰਾ ਇੱਕ ਬੇਟਾ ਸੀਗਾ ਜਾਂ ਫਿਰ ਆਪਣੇ ਬੇਟੇ ਦੇ ਲਈ ਤੈਨੂੰ ਉੱਠਣਾ ਹੀ ਪਏਗਾ। ਤੇ ਮੈਂ ਜ਼ਿੰਦਗੀ ਦੀ ਸੰਘਰਸ਼ ਕਰਨਾ ਦੁਬਾਰਾ ਸ਼ੁਰੂ ਕਰ ਦਿੱਤਾ। ਤੇ ਮੈਂ ਬਹੁਤ ਕੰਮ ਆਪਣੀ ਜ਼ਿੰਦਗੀ ਦੇ ਵਿੱਚ ਹਾ ਟੂ ਮੱਚ ਹਾਰਡ ਵਰਕ ਕੀਤਾ ਹੈ ਜੀ। ਮੈਂ ਮੈਂ ਗੌਰਮੈਂਟ ਕੰਟਰੈਕਟਰ ਰਹੀ ਹਾਂ ਜੀ, ਹਿਮਾਚਲ ਦੇ ਵਿੱਚ ਮੈਂ ਬਹੁਤ ਕੰਮ ਕੀਤਾ ਆ। ਉਸ ਤੋਂ ਬਾਅਦ ਕੰਟੀਨਿਊ ਜਦੋਂ ਮੇਰੇ ਕੰਮ ਨੂੰ ਚੰਗਾ ਦੇਖਦੇ ਹੋਏ ਜਿਹੜੇ ਕਿ ਡਾਇਰੈਕਟਰ ਸੀਗੇ ਸਾਡੇ ਮੋਹਾਲੀ ਦੇ ਡਾਇਰੈਕਟਰ ਹੋ ਗਏ ਜਾਂ ਫਿਰ ਜਿਹੜੇ ਵੀ ਆਪਣੇ ਬੜੀ ਬੜੀ ਕੰਪਨੀਆਂ ਦੇ ਡਾਇਰੈਕਟਰ ਸੀ, ਉਹਨਾਂ ਨੇ ਮੇਰੇ ਨਾਲ ਟੱਚ ਅਪ ਸ਼ੁਰੂ ਕਰ ਦਿੱਤਾ ਕਿ ਅਸੀਂ ਕੰਮ ਕਰਵਾਵਾਂਗੇ ਲਵਪ੍ਰੀਤ ਤੋਂ। ਮੈਂ ਜੀ ਤੋੜ ਮਿਹਨਤ ਕੀਤੀ ਆ ਜੀ ਮੈਂ, ਕਿਉਂਕਿ ਬਹੁਤ ਲੋਕਾਂ ਦੇ ਗਲਤ ਕਮੈਂਟ ਆਉਂਦੇ ਆ, ਮੈਨੂੰ ਪਤਾ ਆ ਕਿ ਕਿਸ ਇੱਕ ਔਰਤ ਅਗਰ ਉੱਠਦੀ ਆ, ਉਹ ਇੱਦਾਂ ਨਹੀਂ ਉੱਠਦੀ, ਉਹਨੂੰ ਹਮੇਸ਼ਾ ਇੱਕ ਮਰਦ ਦਾ ਇੱਕ ਮਰਦ ਦੇ ਨਾਲ ਜੋੜ ਹੀ ਦਿੱਤਾ ਜਾਂਦਾ ਆ। ਇਸ ਕਰਕੇ ਮੈਂ ਐਡਾ ਬੜਾ ਚੈਲੰਜ ਕੀਤਾ ਆ ਇਹ ਕਿ ਵਰਲਡ ਦੇ ਵਿੱਚ ਕੋਈ ਬੰਦਾ ਚੈਲੰਜ ਨਹੀਂ ਕਰ ਸਕਦਾ। ਇਹੀ ਨਹੀਂ, ਇਸ ਤੋਂ ਬਾਅਦ ਮੈਂ ਫੋਰੈਸਟ ਡਿਪਾਰਟਮੈਂਟ ਦੇ ਵਿੱਚ ਕੰਮ ਕੀਤਾ। ਇਸ ਤੋਂ ਬਾਅਦ ਮੈਂ ਜਾ ਕੇ ਆਪਣੇ ਪੈਰਾਂ 'ਤੇ ਖੁਦ ਖੜਾ ਹੋਈ। ਮੈਂ ਸੋਚਿਆ, ਮੈਂ ਦੇਖਿਆ ਇੱਕ ਮੈਂ ਇੱਕ ਫੀਲਡ ਦੇਖਿਆ social networking, ਮੈਂ ਉਹਦੇ 'ਚ ਵੀ ਆਪਣੀ ਕਿਸਮਤ ਅਜਮਾਈ ਔਰ ਬਹੁਤ ਚੰਗੇ ਮਤਲਬ ਪੈਸੇ ਵੀ ਕਮਾਏ। ਫਿਰ ਮੈਂ ਇੱਕ ਫੀਲਡ ਆਪਣਾ ਚੂਜ਼ ਕੀਤਾ ਸੋਸ਼ਲ, ਜਿਹੜਾ ਮੈਂ ਮੀਡੀਆ, ਇਹਦੇ ਵਿੱਚ ਮੈਂ ਆਪਣੀਆਂ ਵੀਡੀਓ ਅਪਲੋਡਸ ਕੀਤੀਆਂ। ਅਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਜਿੱਦਾਂ ਕਿ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਸਾਰਿਆਂ ਦਾ ਇੰਨਾ ਪਿਆਰ ਸਤਿਕਾਰ ਮੈਨੂੰ ਮਿਲਿਆ, ਜਿਹੜਾ ਅੱਜ ਲੱਖਾਂ ਵਿੱਚ ਮੇਰੀ ਫੈਨ ਫੋਲੋਇੰਗ ਗਈ ਸੀਗੀ। ਅਤੇ ਤੁਸੀਂ ਮੇਰੀ ਫੈਨ ਫੋਲੋਇੰਗ ਨਹੀਂ ਮੈਨੂੰ ਕਹਿ ਸਕਦੀ, ਇਹ ਮੈਂ ਕਹਿ ਸਕਦੀ ਹਾਂ ਮੇਰਾ ਪਰਿਵਾਰ, ਜਿਹੜਾ ਤੁਸੀਂ ਹਮੇਸ਼ਾ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ, ਪਹਿਲਾਂ ਵੀ ਖੜ੍ਹੇ ਸੀਗੇ ਅਤੇ ਅੱਜ ਵੀ ਖੜ੍ਹੇ ਆ। ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਅੱਜ ਆਪਣੇ ਬਾਰੇ ਸਭ ਕੁਝ ਦੱਸ ਕੇ ਕਿ ਜਦ ਤੁਸੀਂ ਦੇਖੋਗੇ ਕਿ ਤੁਹਾਡੀ ਭੈਣ ਲਵਪ੍ਰੀਤ ਵੀ ਜੋਸ਼ ਟਾਕ 'ਤੇ ਆਪਣਾ ਇੰਟਰਵਿਊ ਕਰ ਰਹੀ ਆ, ਤਾਂ ਤੁਹਾਨੂੰ ਖੁਸ਼ੀ ਵੀ ਜ਼ਰੂਰ ਹੋਊਗੀ, ਮੈਨੂੰ ਇਹ ਵੀ ਚੀਜ਼ ਦਾ ਪਤਾ ਆ। ਸੋ ਬਸ ਇਹੀ ਸਹਿਯੋਗ ਤੁਹਾਡਾ ਚਾਹੀਦਾ ਆ। ਸੋ ਵਧੀਆ ਲੱਗਿਆ ਵੀਰ ਜੀ ਤੁਹਾਡੇ ਸਾਰਿਆਂ ਨਾਲ ਬਾਤ ਗੱਲਬਾਤ ਕਰਕੇ। ਬਾਕੀ ਧੰਨਵਾਦ ਕਰਦੇ ਹਾਂ ਜੋਸ਼ ਟਾਕ ਤੇ ਉਹਨਾਂ ਦੇ ਸਾਰੇ ਮੈਂਬਰਸ ਟੀਮ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਜੀ। ਧੰਨਵਾਦ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।